ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਬਿਲਕੁਲ ਠੀਕ ਠਾਕ ਔਰ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਆਪਣੇ ਘਰ ਦੇ ਵਿੱਚ ਚੜ੍ਹਦੀਆਂ ਕਲਾਂ ਵਿੱਚ ਹੋਵੋਗੇ ਜੀ। ਤੇ ਅੱਜ ਆਪਣਾ ਪਹਿਲਾ ਫਸਟ ਬਲੌਗ ਆ ਜੀ। ਪਲੀਜ਼ ਮੇਰੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਨਾ ਕਿ ਮੈਂ ਤੁਹਾਡੇ ਮੈਨੂੰ ਤੁਹਾਡੇ ਸਾਥ ਦੀ ਲੋੜ ਆ ਤੇ ਤੁਹਾਡੇ ਸਾਥ ਨਾਲ ਹੀ ਹੈ ਨਾ ਮੈਂ ਅੱਗੇ ਜਾ ਸਕਦੀ ਹਾਂ, ਜੇ ਤੁਸੀਂ ਮੇਰੀ ਸਪੋਰਟ ਕਰੋਗੇ। ਤੇ ਹੈ ਨਾ ਥੋੜ੍ਹਾ ਜਿਹਾ ਮਹਿਸੂਸ ਲੱਗਦਾ ਕੈਮਰੇ ਅੱਗੇ ਨਾ, ਤੇ ਇਸ ਤਰ੍ਹਾਂ ਰੀਲਸ ਬਣਾਉਣਾ ਕਦੇ ਬਣਾਏ ਨਹੀਂ ਸੀ, ਪਹਿਲੀ ਵਾਰ ਬਣਾਉਣੇ ਹੈਗੇ। ਤੇ ਛੋਟੇ ਬਲੌਗ ਤੇ ਛੋਟੀਆਂ ਸ਼ੋਰਟ ਵੀਡੀਓ ਬਣਾ ਲੈਂਦੇ, ਬੱਚੇ ਬਣਾਈ ਜਾਂਦੇ, ਤੇ ਅੱਜ ਖੁਦ ਆਪ ਦੇਖ ਕੈਮਰੇ ਅੱਗੇ ਆਉਣਾ ਬਹੁਤ ਮਹਿਸੂਸ ਜਿਹਾ ਔਖਾ ਜਿਹਾ ਲੱਗ ਰਿਹਾ ਵੀ ਕਿਸ ਤਰ੍ਹਾਂ ਨਾ ਭੈਣ ਭਰਾ ਬੋਲਦੇ ਆ ਦਲੇਰੀ ਜੇ ਨਾਲ, ਤੇ ਬੋਲਣਾ ਔਖਾ ਜਿਹਾ ਲੱਗਦਾ। ਕਿ ਪਲੀਜ਼ ਮੇਰੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਨਾ, ਕਿ ਮੈਨੂੰ ਤੁਹਾਡੇ ਸਾਥ ਦੀ ਬਹੁਤ ਹੀ ਬਹੁਤ ਹੀ ਜ਼ਰੂਰਤ ਆ, ਕਿ ਤੁਹਾਡੇ ਸਾਥ ਨਾਲ ਹੀ ਮੈਂ ਅੱਗੇ ਵਧ ਸਕਦੀ ਹਾਂ, ਹੈ ਨਾ। ਇੱਕ ਤੁਹਾਡਾ ਸਾਥ, ਇੱਕ ਵਾਹਿਗੁਰੂ ਦਾ ਸਾਥ ਹੋਵੇ ਤਾਂ ਭੈਣ ਭਰਾ ਅੱਗੇ ਵਧ ਸਕਦੇ ਆ ਨਾ। ਤੇ ਹਾਂ, ਮੈਂ ਇਹ ਵੀ ਕਹਿਣੀ ਆ ਕਿ ਜਿਹੜੇ ਜਿਹੜੇ ਭੈਣ ਭਾਈ, ਚਾਹੇ ਮੈਨੂੰ ਕੋਈ ਮੇਰੇ ਬਲੌਗ ਨੂੰ ਸ਼ੇਅਰ ਕਰੇ, ਲਾਈਕ ਕਰੇ, ਕਮੈਂਟ ਕਰੇ, ਤਾਂ ਮੈਂ ਜਿਨ੍ਹਾਂ ਜਿਨ੍ਹਾਂ ਦੇ ਭੈਣ ਭਰਾਵਾਂ ਦੇ ਬਲੌਗ ਦੇਖਦੀ ਹਾਂ, ਮੈਂ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਵੀ ਕਰੂੰਗੀ। ਉਹਨਾਂ ਦਾ ਵੀ ਮੈਂ ਉਨੀ ਸਪੋਰਟ ਕਰੂੰਗੀ ਜਿੰਨਾ ਕੋਈ ਮੇਰਾ ਭੈਣ ਭਰਾ ਮੈਨੂੰ ਆਪਦੇ ਨਾਲ ਰੱਖੂਗਾ ਨਾ, ਕਿਉਂਕਿ ਤੁਸੀਂ ਮੇਰੀ ਆਪਣੀ ਫੈਮਿਲੀ ਹੋ। ਤੇ ਆਪਾਂ ਇੱਕ ਦੂਜੇ ਦੇ ਸਾਥ ਨਾਲ ਹੀ ਨਾ ਅੱਗੇ ਵਧ ਸਕਦਾ। ਕਹਿੰਦਾ ਪੰਜਾਬੀ ਪੰਜਾਬੀ ਦੇ ਸਾਥ ਨਾਲ ਹੀ ਅੱਗੇ ਬੰਦਾ ਵਧ ਸਕਦਾ ਨਾ, ਇਕੱਲਾ ਤਾਂ ਵਧ ਵੀ ਨਹੀਂ ਸਕਦਾ ਹੈਗਾ। ਤੇ ਵਾਹਿਗੁਰੂ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਆਪਾਂ ਨੂੰ ਵਾਹਿਗੁਰੂ ਵੀ ਅੱਗੇ ਲੈ ਜਾਊਗਾ, ਜੇ ਵਾਹਿਗੁਰੂ ਤੁਹਾਡੇ ਮਨਾਂ ਦੇ ਵਿੱਚ ਕੁਛ ਡਾਲੂਗਾ ਨਾ। ਤਾਂ ਪਲੀਜ਼ ਮੇਰੇ ਨਾਲ ਮੇਰਾ ਸਾਥ ਜ਼ਰੂਰ ਦੇਣਾ, ਤੇ ਮੈਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਵੀਡੀਓ ਲੈ ਕੇ ਆਊਂ, ਤੇ ਖਾਣ ਪੀਣ ਦੀਆਂ ਵੀ, ਆਪਣਾ ਘਰ ਦੀਆਂ ਵੀ ਆਪਾਂ ਲੈ ਕੇ ਆਵਾਂਗੇ, ਤੇ ਆਪਾਂ ਫੈਮਿਲੀ ਬਲੌਗ ਵੀ ਬਣਾਵਾਂਗੇ। ਆਪਣੀ ਫੈਮਿਲੀ ਦੇ ਹਿਸਾਬ ਨਾਲ ਆਪਾਂ ਉਹ ਬਲੌਗ ਬਣਾਵਾਂਗੇ ਜਿਹੜੇ ਆਪਾਂ ਨਾ ਧੀਆਂ ਭੈਣਾਂ ਵਾਲੇ ਬਲੌਗ ਹੁੰਦੇ ਆ, ਕਿ ਆਪਾਂ ਆਪਣੇ ਘਰ ਦੇ ਵਿੱਚ ਦੇਖ ਕੇ ਦੇਖ ਸਕੀਏ ਆਪਣੀ ਫੈਮਿਲੀ ਨਾਲ ਬੈਠ ਕੇ। ਜਿਸ ਤਰ੍ਹਾਂ ਦੇ ਵੀ ਤੁਸੀਂ ਕਹੋਗੇ, ਆਪਾਂ ਉਸ ਤਰ੍ਹਾਂ ਦੀ ਬਲੌਗ ਬਣਾਵਾਂਗੇ। ਆਪਾਂ ਕਦੇ ਵੀ ਨਹੀਂ ਆਪਾਂ ਕਿਸੇ ਨੂੰ ਗਲਤ ਬਲੌਗ, ਗਲਤ ਵੀ ਐਂ ਵੀ ਕੋਈ ਆਪਾਂ ਨੂੰ ਗਲਤ ਬੋਲੇ, ਆਪਾਂ ਗਲਤ ਕੋਈ ਚੀਜ਼ ਵਿੱਚ ਡਾਲੀਏ। ਆਪਾਂ ਚੰਗੇ ਚੰਗੇ ਬਲੌਗ ਲਾ ਕੇ ਆਵਾਂਗੇ। ਪਲੀਜ਼ ਮੇਰਾ ਸਾਥ ਜ਼ਰੂਰ ਦੇਣਾ ਤੇ ਮੇਰੇ ਬਲੌਗ ਨੂੰ ਸ਼ੇਅਰ, ਲਾਈਕ, ਕਮੈਂਟ ਕਰਨਾ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਆਪਾਂ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ। ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।